ਜਲੰਧਰ ਦੇ ਵਿਧਾਨ ਸਭਾ ਹਲਕਾ ਪੱਛਮੀ ਦੀ ਚੋਣ ਲਈ ਆਮ ਆਦਮੀ ਪਾਰਟੀ ਵੱਲੋਂ ਮਿਲ ਰਹੇ ਲੋਕਾਂ ਦੇ ਹੁੰਗਾਰੇ ਵਿੱਚ ਮਲੇਰਕੋਟਲਾ ਦੇ ਉਦਯੋਗਪਤੀ ਸਟਾਰ ਇੰਪੈਕਟ ਦੇ ਐਮ ਡੀ ਹਾਜੀ ਮੁਹੰਮਦ ਉਵੈਸ ਦੇ ਆਦੇਸ਼ਾਂ ਤੇ ਭੇਜੀ ਜਾ ਰਹੀ ਟੀਮ ਦੇ ਉਵੈਸ ਸਾਹਿਬ ਵੱਲੋਂ ਸਪੋਰਟਸ ਕਾਰੋਬਾਰੀਆਂ ਨਾਲ ਰਾਬਤਾ ਨੇ ਚੋਣ ਮੁਹਿੰਮ ਨੂੰ ਵੱਡਾ ਹੁਲਾਰਾ ਹੀ ਨਹੀਂ, ਸਗੋਂ ਵੋਟਾਂ ਦਾ ਰੁਖ ਵੀ ਆਮ ਆਦਮੀ ਪਾਰਟੀ ਵੱਲ ਮੋੜ ਦਿੱਤਾ ਹੈ ਤੇ ਸਪੋਰਟਸ ਦੇ ਕਾਰੋਬਾਰੀ ਖੁੱਲ੍ਹ ਕੇ ਆਮ ਆਦਮੀ ਪਾਰਟੀ ਨਾਲ ਚੱਲ ਰਹੇ ਹਨ। ਇਹ ਕਹਿਣਾ ਹੈ ਪਾਰਟੀ ਦੇ ਸੀਨੀਅਰ ਲੀਡਰ ਗੁਰਮੇਲ ਸਿੰਘ ਘਰਾਚੋਂ ਦਾ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਕਿੱਥੇ ਤੂੰ? ਜਿੱਥੇ ਜਗ੍ਹਾ ਮਿਲੇ ਗੱਡੀ ਲਾ ਕੇ ਹੁਣ ਤੁਰ ਕੇ ਆ ਜਾ ਸਿੱਧਾ।
ਘਰਾਚੋਂ ਸਾਹਿਬ, ਅੱਜ ਤੁਸੀਂ ਜਿਮਨੀ ਚੋਣ ਵਾਸਤੇ ਜਲੰਧਰ ਪੁੱਜੇ ਹੋਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ?
ਦੇਖੋ, ਜਿਮਨੀ ਚੋਣ ਲੜ ਰਹੇ ਹਾਂਗੇ ਤੇ ਆਉਣ ਵਾਲੀ ਦਸ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਪਰ ਸਾਡੇ ਵਰਕਰਾਂ ਦਾ ਉਤਸ਼ਾਹ ਦੇਖਣ ਵਾਲਾ ਗਾ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇਹ ਸੀਟ ਤੇ ਜਿੱਤ ਕੇ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਊਗੀ ਤੇ ਉਹਨਾਂ ਦੇ ਝੋਲੀ ਇਹ ਸੀਟ ਪਾਉਣ ਜਾ ਰਹੀ ਹੈ।
ਤੇ ਤੁਸੀਂ ਮਤਲਬ ਜਿਹੜੇ ਬੰਦੇ ਵਿਰੋਧੀ ਜਿਹੜੇ ਖੜੇ ਨੇ, ਜਿਹੜੇ ਕਿ ਪਿਛਲੇ ਇਲੈਕਸ਼ਨ ਜਿੱਤੇ ਨੇ ਜਾਂ ਉਹ ਕਹਿ ਰਹੇ ਵੀ ਇਹ ਦਲ ਬਦਲਿਆਂ ਦੀ ਆ, ਜਿਹੜਾ ਤੁਹਾਡਾ ਕੈਂਡੀਡੇਟ ਬਦਲ ਗਿਆ, ਤਾਂ ਉਹਨੂੰ ਲੋਕ ਕਿਵੇਂ ਪਸੰਦ ਕਰ ਰਹੇ ਹੋ, ਕਰ ਰਹੇ ਜਾਂ ਨਹੀਂ?
ਦੇਖੋ ਜੀ, ਲੋਕ ਮਾਨ ਸਾਹਿਬ ਦੇ ਕੰਮਾਂ ਨੂੰ ਪਸੰਦ ਕਰ ਰਹੇ ਨੇ ਤੇ ਜਿਹੜੇ ਸਾਡੇ ਕੈਂਡੀਡੇਟ ਨੇ ਮਹਿੰਦਰ ਭਗਤ ਜੀ, ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਪਿਤਾ ਜੀ ਦਾ ਇੱਥੇ ਬਹੁਤ ਵੱਡਾ ਰਸੂਖ ਆ ਤੇ ਸਾਫ਼ ਸੁਥਰੇ ਤੇ ਨੇਕ ਦਿਲ ਇਨਸਾਨ ਨੇ, ਸ਼ਰੀਫ ਇਨਸਾਨ ਨੇ, ਤੇ ਜਿੱਥੇ ਵੀ ਅਸੀਂ ਜਾ ਰਹੇ ਹਾਂ ਤੇ ਲੋਕ ਇਹੀ ਕਹਿ ਰਹੇ ਨੇ ਵੀ ਜਿਸ ਤਰ੍ਹਾਂ ਦੇ ਸ਼ਰੀਫ ਇਨਸਾਨ ਨੇ, ਅਸੀਂ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਆਵਾਂਗੇ ਪਰ ਵੋਟ ਆ ਇਸ ਵਾਰ ਉਹਨਾਂ ਨੂੰ ਪਾਵਾਂਗੇ।
ਮਲੇਰਕੋਟਲੇ ਤੋਂ ਸਟਾਰ ਇੰਪੈਕਟ ਦੇ ਐਮ ਡੀ ਅਵੈਸ ਸਾਹਿਬ ਦੀ ਟੀਮ ਵੀ ਹਰ ਰੋਜ਼ ਆ ਰਹੀ ਹੈ, ਕਿ ਅਵੈਸ ਸਾਹਿਬ ਦਾ ਕਾਰੋਬਾਰ ਵੀ ਇੱਥੇ ਇਸ ਇਲਾਕੇ ਨਾਲ ਜੁੜਿਆ, ਉਹਨਾਂ ਦਾ ਕਿੰਨਾ ਕੁ ਪ੍ਰਭਾਵ ਮਹਿਸੂਸ ਕਰਦੇ?
ਦੇਖੋ ਜੀ, ਅਵੈਸ ਸਾਹਿਬ ਦਾ ਅਸੀਂ ਖਾਸ ਧੰਨਵਾਦ ਕਰਦੇ ਹਾਂ, ਜਿਹੜੇ ਲਗਾਤਾਰ ਸਾਡੇ ਡੇਲੀ ਇੱਥੇ ਆ ਰਹੇ ਨੇ, ਉਹਨਾਂ ਦੀਆਂ ਟੀਮਾਂ ਆ ਰਹੀਆਂ ਨੇਗੀਆਂ, ਗਰਾਊਂਡ ਤੇ ਕੰਮ ਕਰ ਰਹੇ ਨੇਗੇ, ਤੇ ਉਹਨਾਂ ਦਾ ਆਪਣਾ ਵੀ ਇੱਥੋਂ ਕਾਰੋਬਾਰ ਆ ਜਿੱਥੇ ਉਹਨਾਂ ਨੇ ਹਜ਼ਾਰਾਂ ਨ- ਲੋਕਾਂ ਨੂੰ ਰੁਜ਼ਗਾਰ ਦਿੱਤਾ। ਤੇ ਰੋਟੀ ਦੇ ਲਈ ਦੇਖੋ, ਸਭ ਤੋਂ ਵੱਡਾ ਰੋਟੀ ਦੇ ਲਈ ਰੁਜ਼ਗਾਰ ਦੇਣਾ ਹੁੰਦਾ ਕੰਮ ਤੇ ਪੁੰਨ ਦਾ ਕੰਮ ਹੁੰਦਾ, ਤੇ ਉਹਨਾਂ ਨੇ ਜੋ ਪੁੰਨ ਦਾ ਕੰਮ ਕੀਤਾ, ਅਵੈਸ ਸਾਹਿਬ ਦੇ ਨਾਲ ਜਿੰਨੇ ਵੀ ਵਰਕਰ ਨੇ ਉਹ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਸਪੋਰਟ ਕਰ ਰਹੇ ਨੇ।
ਨਵੀਦ ਸਾਹਿਬ, ਤੁਸੀਂ ਇੱਥੇ ਮਲੇਰਕੋਟਲੇ ਤੋਂ ਆ ਰਹੇ ਹੋ ਤੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਤੁਸੀਂ ਇਹ ਚੋਣ ਜਿਹੜੀ ਹੈ ਕਿਵੇਂ ਜਿੱਤੋਗੇ?
ਇੱਥੇ ਜਿਹੜੀ ਮਲੇਰਕੋਟਲੇ ਤੋਂ ਟੀਮ ਆਉਂਦੀ ਹੈ ਨਾ, ਸਟਾਰ ਇੰਪੈਕਟ ਦੇ ਐਮ ਡੀ ਮੁਹੰਮਦ ਉਵੈਸ ਸਾਹਿਬ ਦੀ ਹੈ, ਉਹਨਾਂ ਦਾ ਉਰੇ ਕਾਰੋਬਾਰ ਹੈ ਬਹੁਤ ਬੜਾ। ਇੱਥੇ ਇੰਡਸਟਰੀਆਂ ਨਾਲ ਉਹਨਾਂ ਦਾ ਬੜਾ ਤਾਲਮੇਲ ਹੈ। ਉਹ ਇੰਡਸਟਰੀਆਂ ਦੇ ਵਰਕਰਾਂ ਨੂੰ ਮਿਲ ਰਹੇ ਨੇ ਉਹਨਾਂ ਦੀ ਟੀਮਾਂ ਜਾ ਜਾ ਕੇ, ਤੇ ਉਹ ਵਰਕਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ ਤੇ ਉਹ ਜੁਆਇਨਿੰਗ ਕਰ ਰਹੇ ਨੇ। ਅਵੈਸ ਸਾਹਿਬ ਦੀ ਮਿਹਨਤ ਸਦਕਾ, ਉਹਨਾਂ ਦੀ ਟੀਮ ਦੀ ਮਿਹਨਤ ਸਦਕਾ ਇੱਥੇ ਕਈ ਕਾਉਂਸਲਰ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ। ਅੱਜ ਦਿਨ ਬਾ ਦਿਨ ਇੱਥੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਕੇ ਲੋਕਾਂ ਦੀ ਵੋਟ ਵੱਧ ਰਹੀ ਹੈ। ਜਿਹੜੀ ਟੀਮ ਹੈ ਉਰੇ ਆਉਂਦੀ ਹੈ, ਬੜੀ ਮਿਹਨਤ ਕਰ ਰਹੀ ਹੈ, ਮਿਲਾ ਰਹੀ ਹੈ, ਔਰ ਸਾਨੂੰ ਉਹਦਾ ਰਿਜ਼ਲਟ ਬੜਾ ਅੱਛਾ ਮਿਲੂਗਾ, ਕਿਉਂਕਿ ਇੱਥੇ ਜ਼ਿਆਦਾਤਰ ਜਲੰਧਰ ਵਿੱਚ ਸਪੋਰਟਸ ਦਾ ਕੰਮ ਹੈ। ਅਵੈਸ ਸਾਹਿਬ ਦਾ ਵੀ ਬੜੀ ਇੰਡਸਟਰੀ ਹੈ ਜਿਹੜੀ ਸਪੋਰਟਸ ਦੀ ਹੈ, ਉਹਦੇ ਨਾਲ ਜੁੜੇ ਹੋਏ ਨੇ। ਦੁਕਾਨਦਾਰ ਵੀ ਇੱਥੇ ਛੋਟੇ ਦੁਕਾਨਦਾਰ, ਬੜੀਆਂ ਫੈਕਟਰੀਆਂ ਵਾਲੇ, ਸਾਰੇ ਨਾਲ ਅੱਛੇ ਤਾਲੁਕਾਤ ਨੇ ਉਹਨਾਂ ਦੇ। ਉਹ ਦਿਨ ਬਾ ਦਿਨ ਅਵੈਸ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।